ਪਰ ਜੇ ਆਪਾਂ ਗੱਲ ਕਰੀਏ, ਮੁਹਾਲੀ 'ਚ ਉਸ ਤਰੀਕੇ ਨਾਲ ਡਿਵੈਲਪਮੈਂਟ ਨਹੀਂ ਹੋ ਰਹੀ ਉਸ ਤਰੀਕੇ ਨੂੰ। ਜੇ ਫਾ- ਸਫਾਈ ਦੀ ਗੱਲ ਦੀ ਹੁਣ ਗੱਲ ਕੀਤੀ, ਜ਼ਿਕਰ ਕੀਤਾ ਸਫਾਈ ਦਾ, ਸਫਾਈ ਦੇ ਮਾਮਲੇ 'ਚ ਪਿਛੜਦਾ ਜਾ ਰਿਹਾ ਡਿਊ ਟੂ ਕਿ ਸਫਾਈ ਦੀ ਇਹਨੇ ਜਗ੍ਹਾ ਨਹੀਂ ਦੇ ਰਹੇ, ਸਰਕਾਰ ਉੱਥੇ ਜਗ੍ਹਾ ਨਹੀਂ ਦੇ ਰਹੀ। ਇੱਕ ਸਰਕਾਰ ਤੋਂ ਭਿਖਾਰੀ ਨਹੀਂ ਚੱਕੇ ਜਾ ਰਹੇ, ਬੜੀ ਸ਼ਰਮ ਦੀ ਗੱਲ ਆ ਸਾਡੇ ਸ਼ਹਿਰ ਦੇ ਲਈ ਵੀ। ਗਮਾਡਾ ਉਸ ਚੀਜ਼ ਨੂੰ ਕੇਅਰ ਨਹੀਂ ਕਰਦਾ। ਗਮਾਡਾ ਦਾ ਇੱਕ ਫਰਜ਼ ਬਣਦਾ ਹੈ ਕਿ ਗਮਾਡਾ ਜਦੋਂ ਇੰਨੀ ਕਮਾਈ ਕਰ ਰਿਹਾ ਹੈ, ਆਪਣਾ ਕੁਝ ਹਿੱਸਾ ਜਿਹੜਾ ਉਹਦਾ ਬਣਦਾ ਹੈ ਅ, ਨਗਰ ਨਿਗਮ ਨੂੰ ਦੇਣਾ, ਉਹਨੂੰ ਦੇਵੇ, ਉਹ ਨਗਰ ਨਿਗਮ ਉਸ ਚੀਜ਼ ਨੂੰ ਅੱਗੇ ਲਾਵੇ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਮੁਹਾਲੀ ਪੰਜਾਬ ਦਾ ਸਭ ਤੋਂ ਮਹਿੰਗਾ ਸ਼ਹਿਰ ਬਣਦਾ ਜਾ ਰਿਹਾ। ਮੁਹਾਲੀ 'ਚ ਪ੍ਰਾਪਰਟੀ ਦੇ ਰੇਟ ਅਸਮਾਨ ਨੂੰ ਛੂਹ ਰਹੇ ਨੇ। ਕੀ ਜੋ ਕਰੋੜਾਂ ਰੁਪਏ ਦੇ ਫਲੈਟ ਲੈ ਰਹੇ ਨੇ ਲੋਕ, ਕੀ ਉਹਨਾਂ ਨੂੰ ਉਸ ਦੇ ਅਕੋਰਡਿੰਗ ਸਹੂਲਤਾਂ ਮਿਲ ਰਹੀਆਂ ਨੇ? ਕਿ ਮੁਹਾਲੀ 'ਚ ਡਿਵੈਲਪਮੈਂਟ ਉਸ ਤਰ੍ਹਾਂ ਦੀ ਹੋ ਰਹੀ ਹੈ? ਸੋ ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਐਨਬਰੋਸ ਪ੍ਰਾਪਰਟੀ ਤੋਂ ਜਤਿੰਦਰ ਆਨੰਦ ਜੀ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਸਰ, ਬਹੁਤ ਬਹੁਤ ਸਵਾਗਤ
ਸਤਿ ਸ਼੍ਰੀ ਅਕਾਲ ਜੀ। ਅ, ਪਹਿਲਾਂ ਧੰਨਵਾਦ ਕਰਾਂ ਦਿਸ਼ਾ ਚੈਨਲ ਦਾ, ਜਿਹੜਾ ਤੁਸੀਂ ਮੈਨੂੰ ਇਸ ਕਾਬਿਲ ਸਮਝਿਆ ਕਿ ਆਪਾਂ ਤੁਹਾਨੂੰ ਉਸ ਬਾਰੇ ਦੱਸ ਸਕੀਏ, ਮੁਹਾਲੀ ਬਾਰੇ ਜਾਗਰੂਕ ਕਰ ਸਕੀਏ।
ਹੈ। ਸਰ, ਕੀ ਅ, ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਾਪਰਟੀ 'ਚ ਲੰਮੇ ਸਮੇਂ ਤੋਂ ਅ, ਕਿਸ ਵੀ ਪ੍ਰਾਪਰਟੀ ਦੇ ਰੇਟ ਵਧਣ ਦੇ ਕੀ ਕਾਰਨ ਪਹਿਲਾਂ?
ਹਾਂਜੀ, ਪ੍ਰਾਪਰਟੀ ਦੇ ਰੇਟ ਵਧਣ ਦੇ ਕਾਰਨ ਇੱਕ ਤਾਂ ਮੁਹਾਲੀ ਇੱਕ ਅ, ਹਰੇਕ, ਚਾਹੇ ਉਹ ਕੋਈ ਪੋਲੀਟੀਸ਼ਨ ਹੋਵੇ, ਚਾਹੇ ਉਹ ਕੋਈ ਅ, ਆਪਣਾ ਪਲੇਅਰ ਹੋਵੇ ਕੋਈ, ਚਾਹੇ ਉਹ ਕ- ਆਪਣਾ ਆਫੀਸ਼ੀਅਲ ਹੋਣ, ਗਵਰਨਮੈਂਟ ਆਫੀਸ਼ੀਅਲ ਹੋਣ ਜਾਂ ਕੋਈ ਵੀ ਨੇਤਾਗਣ ਹੋਣ, ਜਿਵੇਂ ਵੀ ਹੈ, ਉਹਨਾਂ ਦਾ ਇੱਕ ਡ੍ਰੀਮ ਹੈ ਕਿ ਸਾਡਾ ਘਰ ਟਰਾਈ ਸਿਟੀ 'ਚ ਹੋਣਾ ਚਾਹੀਦਾ ਹੈ।
ਜੀ ਜੀ ਹੂੰ।
ਤੇ ਟਰਾਈ ਸਿਟੀ ਵਿੱਚ ਇਸ ਟਾਈਮ ਚੰਡੀਗੜ੍ਹ, ਮੁਹਾਲੀ ਔਰ ਅ, ਪੰਚ- ਪੰਚਕੂਲਾ ਜਾਂ ਖਰੜ ਵਾਲਾ ਏਰੀਆ ਜਿਹੜਾ ਆਉਂਦਾ ਹੈ, ਉਹਦੇ ਵਿੱਚ ਅੱਜ ਦੀ ਘੜੀ 'ਚ ਮੁਹਾਲੀ ਜਿਹੜਾ ਹੋਟ ਸੈਲਿੰਗ ਇਸ ਕਰਕੇ ਹੈ ਜਾਂ ਮੁਹਾਲੀ 'ਚ ਡਿਵੈਲਪਮੈਂਟ ਤਾਂ ਜ਼ਿਆਦਾ ਹੋ ਰਹੀ ਹੈ ਕਿ ਅ, ਚੰਡੀਗੜ੍ਹ ਦਾ ਇੱਕ ਲਿਮਟਿਡ ਜਿਹਾ ਹੈਗਾ, ਐਕਸਪੈਂਡ ਨਹੀਂ ਹੋ ਸਕਦਾ।
ਜੀ।
ਪੰਚਕੂਲਾ ਵੀ ਜਿਹੜਾ ਹੈਗਾ ਉਹ ਥੋੜਾ ਸਾਈਡ ਤੇ ਪੈਣ ਕਰਕੇ ਉਹ ਜਿੰਨਾ ਕੁ ਹੈਗਾ ਉਹ ਚੱਲ ਰਿਹਾ ਹੈ। ਮੁਹਾਲੀ ਇੱਕ ਐਵੇਂ ਦਾ ਏਰੀਆ ਜਿਹੜਾ ਐਕਸਪੈਂਡ ਹੋ ਰਿਹਾ ਡੇ ਬਾਈ ਡੇ। ਇੱਥੋਂ ਦੀ ਆਪਾਂ ਗੱਲ ਕਰੀਏ, ਬਨੂੜ ਤੱਕ ਪਹੁੰਚ ਚੁੱਕਾ ਮੁਹਾਲੀ ਦਾ ਏਰੀਆ, ਆਪਾਂ ਗੱਲ ਕਰੀਏ ਇਧਰੋਂ ਦੀ ਖਰੜ ਤੱਕ ਪਹੁੰਚ ਚੁੱਕਾ ਹੈ ਜਾਂ ਮੁੱਲਾਂਪੁਰ ਤੱਕ ਪਹੁੰਚ ਚੁੱਕਾ ਹੈ, ਤੇ ਇਸ ਕਰਕੇ ਇੱਥੇ ਪੂਰੇ ਚਾਂਸਸ ਹੈ ਰੇਟ ਵਧਣ ਦੇ।
ਆਨੰਦ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਏਰੀਆ ਬਹੁਤ ਫੈਲ ਰਿਹਾ, ਕਿ ਉਸ ਦੇ ਅਕੋਰਡਿੰਗ ਜੋ ਲੋਕ ਮਹਿੰਗੇ ਭਾਅ 'ਚ ਫਲੈਟ ਖਰੀਦ ਰਹੇ ਨੇ, ਉਹਨਾਂ ਨੂੰ ਉਸ ਤਰ੍ਹਾਂ ਦੀਆਂ ਸਹੂਲਤਾਂ ਪ੍ਰੋਵਾਈਡ ਹੋ ਰਹੀਆਂ ਨੇ? ਕਿ ਮੁਹਾਲੀ ਸ਼ਹਿਰ 'ਚ ਦੇਖਿਆ ਜਾਏ ਤਾਂ ਗੰਦਗੀ ਅ, ਦੇ ਥਾਂ ਥਾਂ ਕੂੜੇ ਦੇ ਢੇਰ ਪਏ ਨੇ।
ਬਹੁਤ ਅੱਛਾ ਕੁਐਸਚਨ ਪੁੱਛਿਆ ਜੀ ਤੁਸੀਂ। ਅਹ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੀ ਵਾਈਫ ਇੱਥੋਂ ਦੀ ਕਾਉਂਸਲਰ ਹੈ ਇਸ ਵਾਰਡ ਤੋਂ, ਅ, ਵਾਰਡ ਨੰਬਰ ਗਿਆਰਾਂ ਤੋਂ।
ਜੀ।
ਜਿਹੜਾ ਤੁਸੀਂ ਸਫਾ- ਅ, ਗੱਲ ਕੀਤੀ ਹੈ ਕਿ ਅ, ਸਹੂਲਤਾਂ ਸਹੂਲਤਾਂ ਦੇ ਮਾਮਲੇ 'ਚ ਅ, ਸਰਕਾਰ ਜਿਹੜੀ ਆਕਸ਼ਨ ਕਰ ਰਹੀ ਹੈ, ਤੁਸੀਂ ਹਰ ਮਹੀਨੇ ਦੋ ਮਹੀਨੇ ਬਾਅਦ ਕੋਈ ਨਾ ਆਕਸ਼ਨ ਹੁੰਦੀ ਹੈ। ਇਹ ਆਕਸ਼ਨ ਦੇ ਵਿੱਚ ਕਰੋੜਾਂ ਰੁਪਏ ਦਾ ਅ, ਸਰਕਾਰ ਨੂੰ ਇੱਕ ਫੰਡ ਆ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ, ਮੁਹਾਲੀ 'ਚ ਉਸ ਤਰੀਕੇ ਨਾਲ ਡਿਵੈਲਪਮੈਂਟ ਨਹੀਂ ਹੋ ਰਹੀ ਉਸ ਤਰੀਕੇ ਨੂੰ। ਜੇ ਫਾ- ਸਫਾਈ ਦੀ ਗੱਲ ਦੀ ਹੁਣ ਗੱਲ ਕੀਤੀ, ਜ਼ਿਕਰ ਕੀਤਾ ਸਫਾਈ ਦਾ, ਸਫਾਈ ਦੇ ਮਾਮਲੇ 'ਚ ਪਿਛੜਦਾ ਜਾ ਰਿਹਾ ਡਿਊ ਟੂ ਕਿ ਸਫਾਈ ਦੀ ਇਹਨੇ ਜਗ੍ਹਾ ਨਹੀਂ ਦੇ ਰਹੇ, ਸਰਕਾਰ ਉੱਥੇ ਜਗ੍ਹਾ ਨਹੀਂ ਦੇ ਰਹੀ। ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਪੀਲ ਹੈ ਸਰਕਾਰ ਨੂੰ ਕਿ ਜਦੋਂ ਆਪਾਂ ਇੱਕ ਵਧੀਆ ਸ਼ਹਿਰ ਡਿਵੈਲਪ ਕਰਨਾ ਚਾਹੁੰਦੇ ਹਾਂ ਜਾਂ ਡਿਵੈਲਪ ਕਰ ਰਹੇ ਹਾਂ, ਜਾਂ ਇੱਥੇ ਹੁਣ ਜਿਵੇਂ ਸੱਤ ਫੇਜ਼ ਮੈਂ ਗੱਲ ਕਰਾਂ, ਸੱਤ ਫੇਜ਼ ਫਿਨਿਕਸ ਮਾਲ ਆ ਰਿਹਾ, ਬਹੁਤ ਟੌਪ ਦਾ ਮਾਲ ਆ ਰਿਹਾ, ਤੇ ਅੱਜ ਉਸ ਫਿਨਿਕਸ ਮਾਲ ਦੇ ਬਾਹਰਲੇ ਪਾਸੇ ਤੁਸੀਂ ਦੇਖੋਗੇ, ਉੱਥੇ ਭਿਖਾਰੀਆਂ ਨੇ ਪੂਰੇ ਡੇਰੇ ਲਾਏ ਪਏ ਨੇ। ਇੱਕ ਸਰਕਾਰ ਤੋਂ ਭਿਖਾਰੀ ਨਹੀਂ ਚੱਕੇ ਜਾ ਰਹੇ, ਬੜੀ ਸ਼ਰਮ ਦੀ ਗੱਲ ਆ ਸਾਡੇ ਸ਼ਹਿਰ ਦੇ ਲਈ ਵੀ। ਤੇ ਐਜ਼ it ਜਿਵੇਂ ਤੁਸੀਂ ਗੱਲ ਕੀਤੀ ਸਫਾਈ ਦੇ ਮਾਮਲੇ 'ਚ ਪਿਛੜਦਾ ਜਾ ਰਿਹਾ, ਜਿਹੜਾ ਪ੍ਰਾਪਰਟੀ ਹੈਗੀ ਮੁਹਾਲੀ ਸ਼ਹਿਰ 'ਚ ਡੇ ਬਾਈ ਡੇ ਇਨਕਰੀਜ਼ ਕਰ ਰਹੀ ਹੈ, ਔਰ ਰੀਜ਼ਨ ਉਹਦਾ ਇਹ ਹੈ ਕਿ ਜਿਹੜੀ ਨਵੀਂ ਲੈਂਡ ਪੂਲਿੰਗ ਸਕੀਮ ਆਈ ਹੈ, ਲੈਂਡ ਪੂਲਿੰਗ ਸਕੀਮ ਦੇ ਤਹਿਤ ਵੀ ਜੇ ਆਪਾਂ ਗੱਲ ਕਰੀਏ, ਲੋਕਾਂ ਨੂੰ ਇੱਕ ਹਜ਼ਾਰ ਏਕੜ ਦੇ ਏਕੜ ਦੇ ਪਿੱਛੇ ਹਜ਼ਾਰ ਗਜ਼ ਦਾ ਪਲਾਟ ਜਾਂ ਸ਼ੋਰੂਮ ਮਿਲ ਰਿਹਾ ਹੈ। ਉਸ ਕਰਕੇ ਵੀ ਜਿਹੜਾ ਹੈਗਾ ਰੇਟ ਡਾਊਨ ਹੋਣ ਦੇ ਕੋਈ ਆਸਾਰ ਨਹੀਂ ਹੈ, ਕਿਉਂਕਿ ਮੁਹਾਲੀ ਦੀ ਸ਼ੋਰੂਮ ਦੀ ਗੱਲ ਕਰਾਂ ਮੈਂ, ਇੱਕ ਸ਼ੋਰੂਮ ਮਾੜੀ ਤੋਂ ਮਾੜੀ ਲੋਕੇਸ਼ਨ ਦਾ ਵੀ ਗੱਲ ਕਰੀਏ, ਚਾਰ ਕਰੋੜ ਤੋਂ ਘੱਟ ਨਹੀਂ ਮਿਲਣਾ ਕੋਈ ਵੀ ਜਿਹੜੀ ਆਊਟਰ ਤੇ ਹੋਵੇ।
ਆਨੰਦ ਜੀ, ਐਮਐਲਏ ਕੁਲਵੰਤ ਸਿੰਘ ਦੇ ਜਿਹੜੇ ਵਾਅਦੇ ਨੇ, ਦਾਅਵੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਰ ਉਹਨਾਂ ਵੱਲੋਂ ਬਹੁਤ ਇਹ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ ਵੱਡੇ ਵੱਡੇ ਕਿ ਮੁਹਾਲੀ ਸ਼ਹਿਰ ਦੀ ਡਿਵੈਲਪਮੈਂਟ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ, ਪਰ ਤੁਸੀਂ ਇਸ ਦੇ ਬਾਰੇ ਤੁਹਾਡਾ ਕੀ?
ਦੇਖੋ, ਨੇਤਾਗਣ ਕੋਈ ਵੀ ਹੁੰਦਾ, ਉਹ ਵਾਅਦੇ ਕਰਕੇ ਸੱਤਾ ਚਾਹੁੰਦਾ ਹੈ, ਪਰ ਮੈਂ ਦੇਖੋ ਖਾਲੀ ਐਮਐਲਏ ਨੂੰ ਜਾਂ ਕਿਸੇ ਉਹਨੂੰ ਨਹੀਂ ਟਾਰਗੇਟ ਕਰਾਂਗੇ ਆਪਾਂ, ਕਿ ਇਸ ਉਸ ਮੁੱਦੇ ਨਹੀਂ ਕਰਾਂਗੇ। ਬੇਸਿਕਲੀ ਡਿਊਟੀਜ਼ ਪੰਜਾਬ ਸਰਕਾਰ ਦੇ ਸਾਰੇ ਜਿੰਨੇ ਚੁਣੇ ਹੋਏ ਵਿਧਾਇਕ, ਚਾਹੇ ਅਸੀਂ ਉਹਨਾਂ ਵਿੱਚ ਕੌਂਸਲਰ ਵੀ ਮੇਰੀ ਵਾਈਫ ਹੈ ਜਾਂ ਮੇਅਰ ਹੈ, ਸਭ ਦੀ ਡਿਊਟੀ ਉਹਨੀ ਬਣਦੀ ਹੈ ਕਿ ਆਪਣੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਸਮਝੀਏ। ਜਿਹੜੀ ਪ੍ਰਾਪਰਟੀ ਦੇ ਰੇਟ ਵਧਣ ਦੇ ਜਿਹੜੇ ਹੈਗੇ ਆ, ਇਹ ਰੇਟ ਹੋਰ ਹਰੇ ਅਪ ਜਾਣਗੇ। ਅੱਜ ਦੀ ਡੇਟ ਜਿਹੜਾ ਕਲੈਕਟਰੇਟ ਨੇ ਹੁਣ ਪਚਵੰਜਾ ਹਜ਼ਾਰ ਰੁਪਏ ਗੱਜ ਕੀਤਾ, ਜਿਹੜਾ ਹੁਣ ਜਿਹੜਾ ਕਲੈਕਟਰੇਟ ਕੀਤਾ, ਹਰੇ ਵੀ ਘੱਟ ਹੈ, ਹਰੇ ਹੋਰ ਵਧਣ ਦੇ ਚਾਂਸ ਹੈਗੇ ਆ ਮੈਨੂੰ ਲੱਗ ਰਿਹਾ, ਤੇ ਰੇਟ ਵਧਣਗੇ।
ਹਾਂਜੀ, ਜਿਵੇਂ ਤੁਸੀਂ ਦੱਸਿਆ ਤੁਹਾਡੇ ਵਾਈਫ ਕਾਉਂਸਲਰ ਨੇ, ਤੁਸੀਂ ਸੱਤ ਫੇਸ ਵਾਸਤੇ ਕੀ ਨਵਾਂ ਕਰ ਰਹੇ ਹੋ? ਜਿਸ ਤਰ੍ਹਾਂ ਤੁਸੀਂ ਮੈਂ ਮੈਨੂੰ ਦੱਸਿਆ ਤੁਸੀਂ ਵੀ ਤੁਸੀਂ ਇੱਕ ਬੈਡਮਿੰਟਨ ਕੋਰਟ ਵੀ ਤਿਆਰ ਕੀਤਾ।
ਸਰ, ਅਸੀਂ ਮੇਰੇ ਵਾਰਡ ਦੇ ਵਿੱਚ ਅਸੀਂ ਪਹਿਲੀ ਗੱਲ ਨਾ ਖੇਲਾਂ ਨੂੰ ਬੜੇ ਲੈ ਕੇ ਬੱਚਿਆਂ ਦੇ ਲਈ ਖੇਲ ਮੈਦਾਨ ਜ਼ਿਆਦਾ ਤਿਆਰ ਕਰ ਰਹੇ ਹਾਂ। ਮੈਂ ਆਲਰੇਡੀ ਇੱਕ ਬੈਡਮਿੰਟਨ ਕੋਰਟ, ਮੈਂ ਨਹੀਂ ਮੇਰੀ ਵਾਈਫ ਨੇ, ਮਤਲਬ ਮੇਰੀ ਵਾਈਫ ਤਾਂ ਕਾਉਂਸਲਰ ਹੈ, ਅਸੀਂ ਪਹਿਲਾਂ ਆਲਰੇਡੀ ਇੱਥੇ ਖੇਡ ਮੈਦਾਨ ਤਿਆਰ ਕਰ ਚੁੱਕੇ ਹਾਂ ਬੈਡਮਿੰਟਨ ਦਾ, ਇੱਕ ਅੱਜ ਹੋਰ ਸਮਰਪਿਤ ਕਰਨ ਜਾ ਰਹੇ ਹਾਂ, ਸਾਡੇ ਪ੍ਰਧਾਨ ਸਾਹਿਬ ਖੜੇ ਨੇ ਇੱਥੇ। ਤੇ ਇਸ ਤੋਂ ਇਲਾਵਾ ਇੱਕ ਵਾਲੀਬਾਲ ਕੋਰਟ ਵੀ ਆਪਾਂ ਦਿੱਤਾ ਹੈ, ਤੇ ਵਾਰਡ ਦੇ ਲਈ ਜੋ ਵੀ ਆਪਾਂ ਵੱਧ ਤੋਂ ਵੱਧ ਕਰ ਸਕਦੇ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਅੱਗੇ ਵੀ ਆਪਾਂ ਜੇ ਰੱਬ ਦਾ ਸਾਥ ਰਿਹਾ, ਸਾਰੇ ਪਬਲਿਕ ਦਾ ਸਾਥ ਰਿਹਾ, ਤਾਂ ਹੋਰ ਵਧੀਆ ਕਰਕੇ ਦਿਖਾਵਾਂਗੇ।
ਹਾਂਜੀ, ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਸ ਤਰ੍ਹਾਂ ਮਹਿੰਗੇ ਭਾਅ ਦੇ ਲੋਕ ਫਲੈਟ ਖਰੀਦ ਰਹੇ ਨੇ ਕਿ ਉਹਨਾਂ ਦੀ ਸਹੂਲਤਾਂ ਨੂੰ ਉਸ ਲੈਵਲ ਤੇ ਪ੍ਰੋਵਾਈਡ ਕੀਤਾ ਜਾਵੇ?
ਸਰ ਦੇਖੋ, ਜੇ ਆਪਾਂ ਗੱਲ ਕਰੀਏ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਐਕਸਪੈਂਡ ਬਹੁਤ ਹੋ ਚੁੱਕਾ ਮੁਹਾਲੀ, ਖਰੜ ਤੱਕ ਜਾ ਚੁੱਕਾ, ਬਨੂੜ ਤੱਕ ਜਾ ਚੁੱਕਾ, ਰਾਜਪੁਰਾ ਵਿੱਚ ਆ ਗਿਆ ਜਾਂ ਟੇਪਲਾ ਰੋਡ ਆ ਗਈ ਸਾਰੀ। ਸੜਕਾਂ ਦਾ ਬੁਰਾ ਹਾਲ ਹੈ। ਸੜਕਾਂ ਦੇ ਵਿੱਚ ਆਪਾਂ ਗੱਲ ਕਰੀਏ ਖਰੜ ਦਾ ਤਾਂ ਵਾਕਈ ਬੁਰਾ ਹਾਲ ਹੈ। ਮੁਹਾਲੀ ਵੀ ਕੋਈ ਐਸਾ ਨਹੀਂ ਕਿ ਮੁਹਾਲੀ ਵਿੱਚ ਕਈ ਥਾਵਾਂ ਤੇ ਸੜਕਾਂ ਦੇ ਖੱਡੇ ਪਏ ਹੋਏ ਨੇ। ਜਿਹੜੀ ਜ਼ਿੰਮੇਵਾਰੀ ਗਮਾਡਾ ਦੀ ਹੈਗੀ ਹੈ, ਗਮਾਡਾ ਦੀ ਮੇਨ ਰੋਡ ਕਈ ਚੀਜ਼ਾਂ ਹੈ ਗਮਾਡਾ ਦੇ ਅੰਡਰ ਆਉਂਦੀ ਨੇ, ਗਮਾਡਾ ਉਸ ਚੀਜ਼ ਨੂੰ ਕੇਅਰ ਨਹੀਂ ਕਰਦਾ। ਗਮਾਡਾ ਦਾ ਇੱਕ ਫਰਜ਼ ਬਣਦਾ ਹੈ, ਗਮਾਡਾ ਜਦੋਂ ਇੰਨੀ ਕਮਾਈ ਕਰ ਰਿਹਾ ਹੈ, ਆਪਣਾ ਕੁਝ ਹਿੱਸਾ ਜਿਹੜਾ ਉਹਦਾ ਬਣਦਾ ਹੈ ਨਗਰ ਨਿਗਮ ਨੂੰ ਦੇਣਾ, ਉਹਨੂੰ ਦੇਵੇ, ਉਹ ਨਗਰ ਨਿਗਮ ਉਸ ਚੀਜ਼ ਨੂੰ ਅੱਗੇ ਲਾਵੇ, ਇਹ ਜ਼ਰੂਰ
ਜੀ। ਹੋਰ ਕਿਹੜੀਆਂ ਜਿਹੜੇ ਮੁਹਾਲੀ ਦੀਆਂ ਮੇਨ ਮੇਨ ਵਧੀਆ ਜਿਸ ਤਰ੍ਹਾਂ ਮੁਸ਼ਕਲਾਂ ਕਹਿ ਰਹੀ ਲੋਕਾਂ ਨੂੰ ਦਿੱਕਤ ਆਉਂਦੀ ਹੈ, ਇੱਕ ਪਾਰਕਿੰਗ ਦੀ ਸਮੱਸਿਆ ਨੂੰ ਬਹੁਤ, ਉਸ ਨੂੰ ਕਿਸ ਤਰ੍ਹਾਂ ਕਰ ਰਹੇ ਹੋ?
ਸਰ, ਪਾਰਕਿੰਗ ਨੋ ਡਾਊਟ ਕਿ ਪਾਰਕਿੰਗ ਦਾ ਬਹੁਤ ਵੱਡਾ ਇਸ਼ੂ ਹੈ, ਪਰ ਆਪਾਂ ਕਹੀਏ ਕਿ ਚੁਟਕੀ ਮਾਰ ਕੇ ਸੋਰਟ ਆਊਟ ਉਹਦਾ ਹੋਏਗਾ ਨਾ, ਸਰਕਾਰ ਵੀ ਸ਼ਾਇਦ ਨਾ ਉਸ ਉਸ ਤਰੀਕੇ ਨਾਲ ਕਰ ਪਾਵੇ।
ਪਾਰਕਿੰਗ ਜਿਹੜੀ ਹੈਗੀ ਹੈ, ਅਬ ਜੇ ਐਜ਼ ਏ ਜਿਵੇਂ ਅਸੀਂ ਵਾਈਫ ਦਾ ਕਾਉਂਸਲਰ ਹੈ, ਮੇਰੇ ਮਨ 'ਚ ਇੱਕ ਵਿਚਾਰ ਆਇਆ ਸੀਗਾ, ਬਟ ਉਹ ਫੰਡ ਨਾਲ ਹੋਣਾ ਹੈ, ਵਿਦਆਊਟ ਫੰਡ ਨਹੀਂ ਹੋਣਾ। ਜਿਵੇਂ ਪਾਰਕ ਹੈ, ਪਾਰਕ ਦੇ ਨੀਚੇ ਪੂਰੀ ਇੱਕ ਵਾਰ ਬੇਸਮੈਂਟ ਪਾਰਕਿੰਗ ਤਿਆਰ ਕਰੀ ਜਾਵੇ, ਜਾਂ ਜਿਹੜੇ ਕੁਝ ਖਾਲੀ ਮੈਦਾਨ ਪਏ ਆ, ਸਕੂਲਾਂ ਵਿੱਚ ਵੀ ਬਾਉਂਡਰੀ ਹੁੰਦੀ ਹੈ ਜਿਹੜੀ, ਆਪਾਂ ਉਹਨੂੰ ਬੇਸਮੈਂਟ ਪਾਰਕਿੰਗ ਤਿਆਰ ਕਰੀਏ, ਜਿਹਦੇ ਨਾਲ ਕਿ ਸ਼ਹਿਰ ਵਾਸੀਆਂ ਨੂੰ ਪਾਰਕਿੰਗ ਦਾ ਕੋਈ ਇਸ਼ੂ ਨਾ ਰਹੇ। ਪਾਰਕਿੰਗ ਨੂੰ ਲੈ ਕੇ ਰੋਜ਼ ਹੀ ਕੋਈ ਨਾ ਕੋਈ ਸਾਨੂੰ ਸਾਡੇ ਕੋਲ ਵਾਰਡ ਦੇ ਵਿੱਚ ਆਉਂਦੇ ਲੋਕੀ, ਸਾਡੀ ਅੱਜ ਇਹਦੇ ਨਾਲ ਲੜਾਈ ਹੋ ਗਈ, ਉਹਦੇ ਨਾਲ ਲੜਾਈ ਹੋ ਗਈ। ਇਹ ਚੀਜ਼ਾਂ ਬਹੁਤ ਕਰਦੀਆਂ। ਜਿਹੜੀਆਂ ਇਹਨਾਂ ਨੇ ਹੁਣ ਕੀਤੀਆਂ ਨਾ, ਸਿਲਟ ਪਲੱਸ ਫੋਰ ਵਾਲਾ ਕੀਤਾ ਹੈ, ਮੇਰੇ ਖਿਆਲ ਉਹ ਸਭ ਤੋਂ ਵਧੀਆ ਹੈਗਾ, ਉਹ ਹੋਣਾ ਚਾਹੀਦਾ।
ਧੰਨਵਾਦ, ਮਿਹਰਬਾਨੀ ਬਹੁਤ ਬਹੁਤ ਸਮਾਂ ਦੇਣ ਲਈ।
Thank you, thank you.
ਇਸ ਤਰ੍ਹਾਂ ਜਤਿੰਦਰ ਆਨੰਦ ਜੀ, ਜੋ ਲੰਮੇ ਸਮੇਂ ਤੋਂ ਪ੍ਰਾਪਰਟੀ ਦੇ ਖੇਤਰ 'ਚ ਕੰਮ ਕਰ ਰਹੇ ਨੇ, ਜਿਨ੍ਹਾਂ ਦਾ ਕਹਿਣਾ ਕਿ ਮੁਹਾਲੀ ਸ਼ਹਿਰ ਦੀ ਡਿਵੈਲਪਮੈਂਟ ਤਾਂ ਵੱਡੇ ਪੱਧਰ ਤੇ ਹੋ ਰਹੀ ਹੈ, ਪਰ ਉਸ ਪੱਧਰ ਤੇ ਲੋਕਾਂ ਨੂੰ ਸਹੂਲਤਾਂ ਨਹੀਂ ਪ੍ਰੋਵਾਈਡ ਹੋ ਰਹੀਆਂ। ਸੋ ਸਰਕਾਰ ਨੂੰ ਅਪੀਲ ਹੈ ਕਿ ਉਸ ਲੈਵਲ ਦੀ ਉਹਨਾਂ ਨੂੰ ਸਹੂਲਤਾਂ ਹੀ ਪ੍ਰੋਵਾਈਡ ਕੀਤੀਆਂ ਜਾਣ। ਪ੍ਰੈਜ਼ੀਡੈਂਟ ਜਸਵੀਰ ਸਿੰਘ, ਜਤਿੰਦਰ ਧੀਮਾਨ ਜੀ ਤੇ ਹੋਰ ਮੈਂਬਰ ਖੜੇ ਨੇ, ਸੋ ਗੱਲਬਾਤ ਕਰਾਂਗੇ। ਅ, ਜਸਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਸਰ। ਸਰ, ਪਹਿਲਾਂ ਤਾਂ ਦਿਸ਼ਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਸਾਡੀ ਆਮ ਜਿਹੜੇ ਹੈਗੇ ਜਰਨਲਿਸਟ ਆਉਂਦੇ ਨਹੀਂ ਹੈਗੇ, ਸਾਡੀ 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 ਦਿਸ਼ਾ ਸਾਡੇ ਦੁੱਖ ਦੇ ਸੁਣਨੇ ਸਾਡੇ ਆਏ। ਸਾਡੇ ਜਿਹੜਾ ਗਿਆਰਾਂ ਨੰਬਰ ਵਾਰਡ ਆ ਜੀ, ਇਹਦੇ ਵਿੱਚ ਜਿਹੜੇ ਐਮਸੀ ਸਾਹਿਬ ਹੈਗੇ ਆ, ਉਹ ਚੰਗੀ ਮਿਹਨਤ ਕਰਦੇ ਆ। ਸਾਡੇ ਬਹੁਤ ਸਾਰੇ ਕੰਮ ਹੋਏ, ਜਿੱਦਾਂ ਹੁਣ ਨਵਾਂ ਸਾਡਾ ਬੈਡਮਿੰਟਨ ਕੰਪਲੈਕਸ ਬਣਿਆ, ਸਫਾਈ ਦਾ ਵੀ ਠੀਕ ਠਾਕ ਚੱਲ ਰਿਹਾ। ਬਾਕੀ ਜਿਹੜੇ ਵੀ ਕੰਮ ਹੈਗੇ ਆ ਸਾਡੇ ਕਿ ਬਗੈਰ ਕੇ ਸਾਡੇ ਮੇਅਰ ਸਾਹਿਬ ਜਿਹੜੇ ਹੈਗੇ ਬਹੁਤ ਹੀ ਕੋਆਪਰੇਟਿਵ ਹੈਗੇ। ਉਹ ਮੇਅਰ ਸਾਹਿਬ ਜੀ ਇਹਨਾਂ ਨੂੰ ਕਦੀ ਸਮਝਿਆ ਹੀ ਨਹੀਂ, ਉਹ ਸਾਡੇ ਜਿੱਦਾਂ ਵੱਡੇ ਭਰਾ ਹੁੰਦੇ ਐਦਾਂ ਆ। ਮਾੜਾ ਜਿਹਾ ਕੰਮ ਕਰਦੇ ਲੋਕ, ਕਈ ਲੋਕਾਂ ਨੇ ਤਾਂ ਮੇਅਰ ਸਾਹਿਬ ਦਾ ਮੂੰਹ ਤੱਕ ਨਹੀਂ ਦੇਖਿਆ, ਅਸੀਂ ਤਾਂ ਉਹਨਾਂ ਦੇ ਘਰ ਏਦਾਂ ਜਾ ਵੜੀਦਾ ਜਿੱਦਾਂ ਭਰਾ ਦੇ ਘਰ ਜਾ ਵੜੀ। ਔਰ ਕੰਮ ਸਾਡਾ ਬਗੈਰ ਕਹੇ ਤੋਂ ਕਿ ਹਾਂ ਉਹਨਾਂ ਨੂੰ ਆਪਾਂ ਪਤ- ਕਿਉਂਕਿ ਵਿੱਚੇ ਵਿਚਰਦੇ ਆ, ਵਿੱਚੇ ਵਿਚਰਦੇ ਆ, ਵਿੱਚੋਂ ਸਾਡੇ ਰਹੇ ਹੋ ਆ, ਤੇ ਉਹ ਸਾਨੂੰ ਕੰਮ ਕਰਾਉਣ 'ਚ ਕੋਈ ਅਹ, ਮੇਅਰ ਸਾਹਿਬ ਕੋਲ ਕੋਈ ਪ੍ਰੋਬਲਮ ਨਹੀਂ ਹੁੰਦੀ।
ਸਰਕਾਰ ਦਾ ਕੋਈ ਐਮਐਲਏ ਸਾਹਿਬ ਦਾ ਕੰਟਰੀਬਿਊਸ਼ਨ ਹੈ? ਮਿਲਦੇ ਰਹਿੰਦੇ?
ਦੇਖੋ, ਮੈਂ ਦੱਸਾਂ, ਐਮਐਲਏ ਸਾਹਿਬ ਦੇ ਵਿੱਚ ਹੋ ਗਿਆ ਨੈਚੁਰਲੀ ਇਹ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ, ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ, ਥੋੜ੍ਹਾ ਜਿਹਾ ਕਨਫਲਿਕਟ ਤਾਂ ਹੈਗਾ ਹੀ ਆ, ਠੀਕ ਹੈ ਨਾ? ਤੇ ਉਹਦੇ ਵਿੱਚ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਉਹ 'ਚ ਵੀ ਫਰਕ ਪੈਂਦਾ। ਤੇ ਜਿੱਦਾਂ ਹੁਣ ਕਿ ਕੋਈ ਵੱਡੇ ਵੱਡੇ ਡਿਵੈ- ਵੱਡੇ ਪ੍ਰੋਜੈਕਟ ਹੈਗੇ ਆ, ਉਹਦੇ ਵਿੱਚ ਨੈਚੁਰਲੀ ਸਰਕਾਰ ਦੀ ਸੇ ਹੁੰਦੀ ਆ, ਤੇ ਦੂਸਰੇ ਪਾਸੇ ਜਿਹੜਾ ਹੁੰਦਾ ਤਾਂ ਦੂਸਰੀ ਸਰਕਾਰ ਦੂ- ਦੂਸਰੀ ਪਾਰਟੀ ਹੁੰਦੀ ਆ, ਤੇ ਨੈਚੁਰਲੀ ਡਿਲੇ ਤਾਂ ਹੁੰਦਾ ਹੀ ਆ, ਠੀਕ ਹੈ ਨਾ?
ਜਸਵੀਰ ਜੀ, ਅਕਸਰ ਵਾਰਡਾਂ 'ਚ ਨਾ ਪਾਰਕਿੰਗ ਦੀ ਸਮੱਸਿਆ ਬਹੁਤ ਹੁੰਦੀ ਹੈ, ਸੋ ਇਸ ਵਾਰਡ 'ਚ ਗਿਆਰਾਂ ਨੰਬਰ ਵਾਰਡ 'ਚ ਹਾਂਜੀ
ਨਹੀਂ, ਦੇਖੋ, ਇਹ ਤਾਂ ਯੂਨੀਵਰਸਲ ਯੂਨੀਵਰਸਲ ਪ੍ਰੋਬਲਮ ਆ ਬ੍ਰਦਰ ਸਾਹਿਬ, ਇਹ ਤਾਂ ਯੂਨੀਵਰਸਲ ਪ੍ਰੋਬਲਮ ਆ।
ਇਸ ਵਾਸਤੇ ਅ, ਤੁਸੀਂ ਕਰ ਰਹੇ ਹੋ ਕੁਝ?
ਨਹੀਂ ਤਾਂ ਕੀ ਕਰ ਸਕਦੇ ਇਹਦੇ ਵਿੱਚ? ਇੱਕ ਘਰ ਦੇ ਵਿੱਚ ਦੇਖੋ, ਜਿਹੜੀ ਸਾਡੇ ਅੱਠ ਮਰਲੇ ਦੀ ਕੋਠੀ ਹੈਗੀ, ਉਹਦਾ ਫਰੰਟ ਤੀਹ ਫੁੱਟ ਵਾ। ਤੀਹ ਫੁੱਟ ਦੇ ਵਿੱਚ ਹੁਣ ਤੀਹ ਤੀਹ ਤਿੰਨ ਗੱਡੀਆਂ ਆ ਸਕਦੀਆਂ, ਉਹ ਵੀ ਸਿੱਧੀਆਂ ਖੜੀਆਂ ਕਰੀ। ਸੈਕੰਡਰੀ ਉਹਦੇ ਵਿੱਚ ਹੁਣ ਜਿੱਦਾਂ ਪੀਜੀ ਲੋਕਾਂ ਨੇ ਰੱਖਣ ਲੱਗ ਪਏ ਆ, ਪੀਜੀ ਮੁੰਡਿਆਂ ਕੋਲ ਕੁੜੀਆਂ ਕੋਲ ਗੱਡੀਆਂ ਵੀ ਹੈਗੀਆਂ, ਤੇ ਨੈਚੁਰਲੀ ਪਾਰਕ ਤਾਂ ਉੱਥੇ ਹੀ ਹੋਣੀ ਆ।
ਜੀ ਜੀ
ਹੁਣ ਜਿੱਦਾਂ ਸਾਡੇ ਆਲੇ ਦੁਆਲੇ ਪਾਰਕ ਹੈਗਾ, ਇੱਥੇ ਤਾਂ ਚਲੋ ਥੋੜਾ ਅਕੋਮੋਡੇਟ ਹੋ ਜਾਂਦਾ, ਪਰ ਜਿਹੜੇ ਸੀ ਰੋਡ ਹੈਗੀ ਉਹਨਾਂ ਦੀ ਬਹੁਤ ਪ੍ਰੋਬਲਮ ਹੈਗੀ ਆ ਉਹਦੇ ਵਿੱਚ।
ਜਸਵੀਰ ਜੀ, ਬੱਚਿਆਂ ਦੇ ਖੇਡਣ, ਜਿਵੇਂ ਤੁਸੀਂ ਕਹਿੰਦੇ ਕਿ ਬੈਡਮਿੰਟਨ ਕੋਰਟ ਤਿਆਰ ਕੀਤਾ ਹੈ, ਮੇਅਰ ਸਾਹਿਬ ਆ ਰਹੇ ਨੇ, ਇਸ ਤੋਂ ਇਲਾਵਾ ਵੀ ਕੁਝ ਹੋਰ ਐਕਟੀਵਿਟੀਜ਼ ਕਰਵਾ ਰਹੇ ਹੋ?
ਹਾਂਜੀ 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 ਆਹ ਦੇਖੋ ਸਾਡੇ ਕਿੰਨੇ ਖਿਡੌਣੇ ਲੱਗੇ ਜੀ, ਆਹ ਝੂਲੇ ਲੱਗੇ ਆ, ਬਹੁਤ ਸੋਹਣੇ ਝੂਲੇ ਲੱਗੇ ਆ। ਜਿਹੜਾ ਵੀ ਅਸੀਂ ਕਦੇ ਦੇਖ ਕੇ ਆਈਦਾ, ਉਹਦੀ ਫੋਟੋ ਦੇ ਦਿੱਤੀ ਉਹਨਾਂ ਨੂੰ, ਸਾਰੇ ਬਣਾ ਕੇ ਦਿਓ। ਮੇਅਰ ਸਾਹਿਬ ਬਹੁਤ ਹੀ ਕੋਆਪਰੇਟਿਵ ਸਾਡਾ, ਬਹੁਤ ਥੋੜੇ ਨਹੀਂ, ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਹੋਰ ਕੀ ਕੀ ਸਹੂਲਤਾਂ ਨੇ ਤੁਹਾਡੇ ਵਾਰਡ 'ਚ?
ਸਾਡੇ ਵਾਰਡ ਦੇ ਵਿੱਚ ਇਹ ਹੈ ਕਿ ਬਿਜਲੀ ਦੇ ਤੇ ਟਰਾਂਸਫਾਰਮ ਹੈਗੇ ਆ, ਟਰਾਂਸਫਾਰਮਰ ਦੇ ਵਿੱਚ ਬਿ- ਬਿ- ਬਿਜਲੀ ਦੀ ਬਹੁਤ ਫਲਕਚੁਏਸ਼ਨ ਰਹਿੰਦੀ ਸੀਗੀ। ਹੁਣ ਪਿੱਛੇ ਜੇ ਕਹਿ ਕੇ ਅ, ਸਾਰੇ ਟਰਾਂਸਫਾਰਮਰ ਤਿੰਨ ਚਾਰ ਚੇਂਜ ਚੇਂਜ ਕਰਵਾਏ, ਉਹਨਾਂ ਵੋਲਟੇਜ ਫਲਕਚੁਏਸ਼ਨ ਬਹੁਤ ਘੱਟ ਗਈ ਹੈਗੀ। ਤੇ ਹੁਣ ਸਭ ਸਭ ਤੋਂ ਬੜੀ ਜਿਹੜੀ ਪ੍ਰੋਬਲਮ ਹੈਗੀ ਆ, ਹੁਣ ਮੇਅਰ ਸਾਹਿਬ ਨੂੰ ਅੱਜ ਆਊਗੇ, ਕਹਾਂਗੇ ਸਾਡੇ ਜਿਹੜੇ ਦਰਖਤ ਹੈਗੇ ਨਾ, ਇਹ ਬਹੁਤ ਡੇਂਜਰਸ ਹੈਗੇ ਆ, ਕਿਉਂਕਿ ਦ- ਇਹਨਾਂ ਦੀ ਹਾਈਟ ਇੰਨੀ ਵੱਧ ਗਈ ਆ ਕਿ ਕ- ਕਾਰਾਂ ਕੂਰਾਂ ਨੂੰ ਤਾਂ ਹੈ, ਕੋਠੀਆਂ ਨੂੰ ਵੀ ਢਾਹ ਸਕਦੇ ਆ। ਪਰ ਉਹ ਸਰਕਾਰ ਕਹਿੰਦੀ ਹੈ ਕਿ ਅਸੀਂ ਨਹੀਂ ਢਾਹ, ਅਸੀਂ ਨਹੀਂ ਕੱਟ ਸਕਦੇ ਹੈਗੇ। ਪਰ ਜਦ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਉੱਪਰੋਂ ਕੱਟਿਆ ਗਿਆ, ਤਾਂ ਪਰ ਇੱਕ ਤਾਂ ਪ੍ਰੋਨਿੰਗ ਹੁੰਦਾ, ਇੱਕ ਉੱਪਰੋਂ ਇਹਨਾਂ ਦੀ ਹਾਈਟ ਘਟਾ ਦਿੱਤੀ ਜਾਂਦੀ ਹੈ। ਅਸੀਂ ਹੁਣ ਅੱਜ ਬੇਨਤੀ ਕਰਾਂਗੇ ਕਿ ਉਸ- ਉਹਨਾਂ ਦੀ ਇਹਦੀ ਹਾਈਟ ਵੀ ਘਟਾਈ ਜਾਵੇ। ਪਿੱਛੇ ਦੋ ਤਿੰਨ ਕਾਰਾਂ ਸੀਗੀਆਂ ਤੇ ਡੈਮੇਜ ਹੋ ਗਈਆਂ। ਕਾਰਾਂ ਦਾ ਬੰਦਾ ਸਹਿ ਲੈਂਦਾ, ਜੇ ਕੱਲ੍ਹ ਨੂੰ ਜਾਨੀ ਨੁਕਸਾਨ ਹੋ ਗਿਆ ਤਾਂ ਪ੍ਰੋਬਲਮ ਆ ਨਾ ਜੀ। ਹਾਂਜੀ।
ਸੋ ਮੈਨੂੰ ਜਤਿੰਦਰ ਆਨੰਦ ਜੀ ਵੀ ਨੇ, ਜਿਹਨਾਂ ਦੇ ਵਾਈਫ ਇੱਥੋਂ ਦੇ ਕਾਉਂਸਲਰ ਨੇ। ਸੋ ਕੀ ਅਹ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਜਿਹੜੇ ਜਿਹੜੇ ਕੰਮ ਹੋਏ ਨੇ, ਸੋ ਕਿਸ ਤਰ੍ਹਾਂ ਤੁਸੀਂ ਐਗਰੀ ਉਹਨਾਂ ਨਾਲ ਸਾਰੇ?
ਅ, ਸਰ ਦੇਖੋ, ਐਗਰੀ ਸਾਡੇ ਜਿਹੜੇ ਵਾਰਡ ਵਾਸੀ ਹੈ, ਜੇ ਉਹ ਐਗਰੀ ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਜਦੋਂ ਅਸੀਂ ਕੋਈ ਕੰਮ ਕਰਦੇ, ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਸਾਨੂੰ ਕੋਈ ਐਪਰੀਸ਼ੀਏਟ ਕਰੇ, ਜਦੋਂ ਸਾਡੇ ਮੋਢੇ ਤੇ ਐਂ ਰੱਖੇ ਹੱਥ ਕਰਕੇ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਔਰ ਵਾਰਡ ਵਾਸੀਆਂ ਨੇ ਇੱਕ ਪ੍ਰੋਮਿਸ ਕੀਤਾ ਸੀ ਆ, ਮੈਂ ਤੇ ਮੇਰੀ ਵਾਈਫ ਨੇ, ਕਿ ਅਸੀਂ ਵਾਰਡ ਦੇ ਲਈ ਦਿਨ ਰਾਤ ਇੱਕ ਮਿਹਨਤ ਕਰਕੇ ਵੱਧ ਤੋਂ ਵੱਧ ਵਾਰਡ ਲਈ ਕੁਛ ਨਾ ਕੁਛ ਕਰਕੇ ਦਿਖਾਵਾਂਗੇ, ਔਰ ਕੀਤਾ ਵੀ ਹੈਗਾ। ਔਰ ਬੇਸ਼ੱਕ ਤੁਸੀਂ ਜਿੰਨੇ ਵਸਨੀਕ ਆ ਰਹੇ ਆ, ਉਹਨੂੰ ਪੁੱਛ ਸਕਦੇ ਹੋ ਤੁਸੀਂ। ਅ, ਸਾਨੂੰ ਇੱਥੇ ਬੈਡਮਿੰਟਨ ਕੋਰਟ ਦੀ ਰਿਕੁਐਸਟ ਆਈ ਸੀ, ਉਹ ਕਰਾਇਆ। ਇਸ ਤੋਂ ਇਲਾਵਾ ਲਾਇਬ੍ਰੇਰੀ ਪਾਰਕ ਦੇ ਵਿੱਚ ਵਾਲੀਬਾਲ ਕੋਰਟ ਕਰਾਇਆ। ਇੱਕ ਹੋਰ ਦੋ ਨੰਬਰ ਪਾਰਕ ਹੈ, ਉਹਦੇ 'ਚ ਅਸੀਂ ਬੈਡਮਿੰਟਨ ਕੋਰਟ ਕਰਾਇਆ। ਅਸੀਂ ਖੇਡਾਂ ਦੇ ਮੈਦਾਨ ਨੂੰ ਤਰਜੀਹ ਦਿੱਤੀ ਹੈ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ, ਮੋਬਾਈਲ ਦੀ ਆਦਤਾਂ ਤੋਂ ਦੂਰ ਰਹਿ ਕੇ ਇੱਕ ਐਕਟੀਵਿਟੀ ਚ ਆਉਣ। ਜਿਵੇਂ ਪਹਿਲੇ ਜ਼ਮਾਨੇ 'ਚ ਹੁੰਦਾ ਸੀ, ਅਸੀਂ ਪਹਿਲੇ ਜ਼ਮਾਨੇ 'ਚ ਗੇਮਾਂ ਖੇਲਣ ਲਈ ਹੁੰਦਾ ਸੀ ਤਦ ਮੋਬਾਈਲ ਨਹੀਂ ਹੁੰਦੇ ਸੀਗੇ। ਅੱਜ ਦੀ ਟੈਕਨੀਕ ਜਿੰਨੀ ਡੇ ਬਾਈ ਡੇ ਵੱਧ ਰਹੀ ਹੈ ਤੇ ਉਹ ਮੋਬਾਈਲ ਵਾਲੇ ਪਾਸੇ ਲੋਕੀ ਜ਼ਿਆਦਾ ਘੁਸ ਰਹੇ ਨੇ, ਜਿਹਦੇ ਨਾਲ ਕਈ ਬਿਮਾਰੀਆਂ ਵੀ ਹੋ ਰਹੀਆਂ ਔਰ ਕਈ ਟੈਨਸ਼ਨਾਂ ਵੀ ਪੈਦਾ ਹੋ ਰਹੀਆਂ ਮੋਬਾਈਲ ਦੇ ਨਾਲ। ਬੱਚੇ ਇਸ ਚੀਜ਼ ਤੋਂ ਬਾਹਰ ਆਉਣ ਤੇ ਇਹਦੇ 'ਚ ਖੇਡਣ, ਆਪਾਂ ਇਹੀ ਚਾਹੁੰਦੇ ਹਾਂ। ਬਾਕੀ ਵਾਰਡ ਲਈ ਅਸੀਂ ਦਿਨ ਰਾਤ ਇੱਕ ਕਰਦੇ ਹਾਂ। ਬੀਇੰਗ ਏ ਵਾਈਫ ਮੇਰੀ ਕੌਂਸਲਰ ਹੋਣ ਦੇ ਨਾਤੇ ਮੈਂ ਇਹ ਕਹੂੰਗਾ ਕਿ ਵਾਰਡ ਵਾਲੇ ਲੱਕੀ ਹੈ ਸਾਡੇ। ਆਪਣੇ ਮੂੰਹ ਤੋਂ ਕਹਿਣਾ ਕਿ ਚੰਗਾ ਨਹੀਂ ਲੱਗਦਾ, ਫਿਰ ਵੀ ਕਹੂੰਗਾ ਕਿ ਵਾਰਡ ਵਾਲੇ ਲੱਕੀ ਹੈ ਕਿ ਉਹਨੂੰ ਇੱਕ ਦੇ ਨਾਲ ਦੋ ਐਮਸੀ ਮਿਲੇ ਹੋਏ ਨੇ।
ਜਤਿੰਦਰ ਜੀ,
ਕਿਉਂ ਪ੍ਰਧਾਨ ਜੀ?
ਹਾਂਜੀ, ਬਿਲਕੁਲ ਜੀ।
ਅਹ, ਜਿਵੇਂ ਅਕਸਰ, ਹਾਂ, ਮੈਂ ਉਹ ਪੁੱਛਣ ਲੱਗਿਆ ਸੀ, ਜਿਵੇਂ ਬਜ਼ੁਰਗਾਂ ਵਾਸਤੇ ਕੁਝ ਕਰ ਰਹੇ ਹੋ, ਕੋਈ ਲਾਇਬ੍ਰੇਰੀ ਵਗੈਰਾ ਪੜ੍ਹਨ ਵਾਸਤੇ?
ਹਾਂਜੀ ਹਾਂਜੀ ਬਜ਼ੁਰਗਾਂ ਵਾਸਤੇ ਬਜ਼ੁਰਗਾਂ ਵਾਸਤੇ ਅਸੀਂ ਮੇਅਰ ਸਾਹਿਬ ਨੂੰ ਕਿਹਾ ਕਿ ਉਹਨਾਂ ਲਈ ਬੈ- ਬੈਠਣ ਲਈ ਸਪੈਸ਼ਲ ਇੱਕ ਰੂਮ ਬਣਾਇਆ ਜਾਵੇ।
ਤਿਆਰ ਕਰਨ ਦੀ ਤਿਆਰੀ।
ਇੱਕ ਰੂਮ ਤਿਆਰ ਦੀ ਤਿਆਰੀ ਕਰ ਰਹੇ। ਇਹਨਾਂ ਦੇ ਚੇਂਜ ਹੈਗੀ ਆ, ਉਹ ਜੋ ਬਹੁਤ ਛੇਤੀ ਬਣਦੇ, ਉੱਥੇ ਅਖਬਾਰਾਂ ਦਾ ਇੰਤਜ਼ਾਮ ਹੋਏਗਾ, ਉੱਥੇ ਚਾਹ ਪਾਣੀ ਦਾ ਵੀ ਇੰਤਜ਼ਾਮ ਹੋਏਗਾ। ਇੱਕ ਵਾਰੀ ਚਾਹ ਆਇਆ ਕਰੇਗੀ ਤਾਂ ਕਿ ਬਜ਼ੁਰਗ, ਤੁਹਾਨੂੰ ਪਤਾ ਹੀ ਅੱਜ ਕੱਲ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਘਰਾਂ ਦੇ ਵਿੱਚ ਕੀ ਹਿਸਾਬ ਕਿਤਾਬ ਉਹਨਾਂ ਦਾ, ਉੱਥੇ ਜਾ ਕੇ ਬੈਠ ਕੇ ਆਪਣੇ ਦੋ ਘੰਟੇ ਬੀਤ ਕੇ ਬਿਤਾ ਕੇ ਘਰ ਆ ਸਕਣ।
ਜੀ, ਧੰਨਵਾਦ ਜੀ ਬਹੁਤ ਬਹੁਤ।
ਦਿਸ਼ਾ ਵੈਸੇ ਬ੍ਰਦਰ, ਮੈਂ ਤੁਹਾਨੂੰ ਕਹੂੰਗਾ, ਹੁਣ ਤਾਂ ਤੁਸੀਂ ਸਪੈਸ਼ਲ ਮੌਕੇ ਤੇ ਆਏ, ਕਿਤੇ ਵੈਸੇ ਐਟ ਰੈਂਡਮ we without any without any ਮਤਲਬ ਫੰਕਸ਼ਨ ਕਿਤੇ ਆਇਆ ਕਰੋ, ਸਾਡੇ ਦੁੱਖ ਦਰਦ ਸੁਣ ਕੇ ਜਾਇਆ ਕਰੋ।
ਜ਼ਰੂਰ ਜੀ, ਜ਼ਰੂਰ।
Thank you very much.
So cameraman Sandeep ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੁਹਾਲੀ।